ਹਾਂਜੀ, ਸਤਿ ਸ਼੍ਰੀ ਅਕਾਲ ਤੇ ਜੈ ਸ਼੍ਰੀ ਰਾਮ ਜੀ। ਅੱਜ ਅੱਠ ਮਾਰਚ ਕਰੀਬ ਪੌਣੇ ਅੱਠ ਵਜੇ ਦੇ ਕਰੀਬ ਇੱਕ ਕਾਲ ਆਂਦੀ ਹੈ ਕਿ ਨੈਸ਼ਨਲ ਹਾਈਵੇ ਸੈਲੀਬ੍ਰੇਸ਼ਨ ਬਾਜ਼ਾਰ ਦੇ ਕੋਲ ਇੱਕ ਗਊ ਦਾ ਐਕਸੀਡੈਂਟ ਹੋ ਗਿਆ, ਜਿਹਦੇ ਵਿੱਚ ਗਊ ਮਾਤਾ ਸ਼ਾਂਤ ਹੋ ਗਏ। ਤੇ ਮੌਕੇ ਤੇ ਜਾ ਕੇ ਉੱਥੇ ਪਹਿਲੇ ਸਾਰਾ ਸੀਨ ਸਮਝਿਆ। ਬਹੁਤ ਹੀ ਦੁਖਦ ਘਟਨਾ ਹੋਈ ਸੀਗੀ। ਤੇ ਸਭ ਤੋਂ ਪਹਿਲਾਂ ਗਊ ਮਾਤਾ ਨੂੰ ਸਾਈਡ ਤੇ ਕੀਤਾ ਗਿਆ ਤਾਂ ਕਿ ਕਿਸੇ ਹੋਰ ਘਟਨਾ ਦਾ ਕੋਈ ਹੋਰ ਸ਼ਿਕਾਰ ਨਾ ਹੋ ਜਾਵੇ ਤੇ ਕੋਈ ਬਹੁਤ ਬੜੀ ਦੁਰਘਟਨਾ ਨਾ ਘਟ ਜਾਵੇ। ਟ੍ਰੈਫਿਕ ਕੰਟਰੋਲ ਕਰਕੇ ਪਹਿਲਾਂ ਗਊ ਮਾਤਾ ਨੂੰ ਸਾਈਡ ਤੇ ਕੀਤਾ ਗਿਆ ਤੇ ਰੁਦਰਾਕਸ਼ ਫਾਊਂਡੇਸ਼ਨ ਨੇ ਇਨਫੋਰਮ ਕੀਤਾ ਸੀਗਾ ਪੰਜ ਸੌ ਵੀਹ ਟੀਮ ਨੂੰ, ਤੇ ਮੌਕੇ ਤੇ ਜਾ ਕੇ Navjeevan Welfare Society ਨੇ ਸਾਰਾ ਮਾਮਲਾ ਸੰਭਾਲਿਆ। ਤੇ ਉਹ ਤੋਂ ਬਾਅਦ ਸਾਈਡ ਕਰਕੇ ਜੇਸੀਬੀ ਦਾ ਇੰਤਜ਼ਾਰ ਕੀਤਾ ਕਿ ਜੇਸੀਬੀ ਆਊਗੀ। ਤੁਸੀਂ ਵੀਡੀਓ ਦੇ ਵਿੱਚ ਐਂਡ ਤੱਕ ਦੇਖੋਗੇ। ਤੇ ਰੁਦਰਾਕਸ਼ ਫਾਊਂਡੇਸ਼ਨ ਜੋ ਕਿ ਵੀਰ ਉਹਨਾਂ ਨੇ ਇਨਫੋਰਮ ਕੀਤਾ ਸੀਗਾ ਤੇ ਨਾਲ ਖੜੇ ਸਾਰੀ ਸੇਵਾ ਨਿਭਾਈ, ਤੇ ਉਹਨਾਂ ਦਾ ਵੀ ਬਹੁਤ ਬਹੁਤ ਸ਼ੁਕਰੀਆ। ਤੇ ਉਹ ਤੋਂ ਬਾਅਦ ਭਰਤ ਗੁਪਤਾ ਜੀ ਦਾ ਬਹੁਤ ਬਹੁਤ ਸ਼ੁਕਰੀਆ ਕਰਨਾ ਚਾਹੁੰਦਾ ਇਸ ਵੀਡੀਓ ਦੇ ਜ਼ਰੀਏ, ਜਿਨ੍ਹਾਂ ਨੇ ਜੇਸੀਬੀ ਦਾ ਹੱਲ ਕਰਵਾਇਆ ਤੇ ਨਮਕ ਦੀ ਵੀ ਸੇਵਾ ਲਗਵਾਈ। ਤੇ ਉਹਨਾਂ ਇੰਡਸਟਰੀ ਵਾਲਿਆਂ ਦਾ ਵੀ ਬਹੁਤ ਬਹੁਤ ਸ਼ੁਕਰੀਆ ਕਰਨਾ ਚਾਹੁੰਦਾ ਜਿਨ੍ਹਾਂ ਨੇ ਨਮਕ ਦੀ ਸੇਵਾ ਲਾਈ। ਤੇ ਮੈਂ ਇਹ ਕਹਿਣਾ ਚਾਹੁੰਦਾ ਹਾਂ ਕਿ ਜਾਣ ਬੁੱਝ ਕੇ ਤਾਂ ਕੋਈ ਵੀ ਐਸੀ ਹਰਕਤ ਨਹੀਂ ਕਰਦਾ, ਪਰ ਜੇ ਆਪਾਂ ਥੋੜ੍ਹਾ ਜਿਹਾ ਧਿਆਨ ਰੱਖੀਏ ਤਾਂ ਕੋਈ ਘਟਨਾ ਜਾਂ ਕਿਸੇ ਦੀ ਜਾਨ ਬਚ ਸਕਦੀ ਹੈ। ਤੇ ਇਹਦੇ ਵਿੱਚ ਕਸੂਰਵਾਰ ਉਹ ਹੈ ਜਿਹਨੇ ਇਸ ਗਊ ਨੂੰ ਵਰਤ ਕੇ, ਇਹਦਾ ਦੁੱਧ ਲੈ ਕੇ, ਵੇਚ ਕੇ, ਪੈਸੇ ਕਮਾ ਕੇ ਇਹਨੂੰ ਸੜਕ 'ਤੇ ਮਰਨ ਨੂੰ ਛੱਡਤਾ ਸੀਗਾ। ਤੇ ਇਸ ਦਾ ਮਰਡਰਰ ਮੈਂ ਉਸ ਬੰਦੇ ਨੂੰ ਹੀ ਗਿਣੂੰਗਾ, ਕਿਉਂਕਿ ਯਾਰ ਤਿੰਨ ਚਾਰ ਸਾਲ ਹੋਰ ਰੱਖ ਲਓਗੇ ਤਾਂ ਕੁਛ ਤੁਹਾਡਾ ਘਿਸ ਨਹੀਂ ਜਾਊਗਾ। ਸਾਰੀ ਉਮਰ ਤੁਸੀਂ ਇਹਨਾਂ ਦੇ ਪੈਸਿਆਂ ਨਾਲ ਹੀ ਖਾਂਦੇ ਹੋ ਤੇ ਬਾਅਦ 'ਚ ਇਹਨਾਂ ਨੂੰ ਹੀ ਬੇਘਰ ਕਰਕੇ ਇਹਨਾਂ ਦੀ ਐਵੇਂ ਦੀ ਮੌਤਾਂ ਦੇ ਕਸੂਰਵਾਰ ਬਣਦੇ ਹੋ। ਇਹ ਸਭ ਕੁਛ ਭੋਗਣਾ ਉਰੇ ਹੀ ਹੈ, ਨਰਕ ਸਵਰਗ ਤਾਂ ਬਾਅਦ ਦੀਆਂ ਗੱਲਾਂ ਨੇ, ਕਿਸੇ ਨੇ ਦੇਖੇ ਨੇ ਨਹੀਂ ਦੇਖੇ, ਪਰ ਜਿਹੜੇ ਉਰੇ ਕਰਮ ਭੋਗਣੇ ਨੇ ਨਾ, ਉਹ ਉਰੇ ਹੀ ਭੋਗ ਕੇ ਜਾਣੇ ਨੇ। ਤੇ ਜੋ ਸਾਡੀਆਂ ਬਦਦੁਆਵਾਂ ਨੇ, ਮਤਲਬ ਕਿ ਜੇ ਤੁਸੀਂ ਚੰਗਾ ਨਹੀਂ ਕਰੋਗੇ ਨਾ ਕਿਸੇ ਦਾ, ਤੁਹਾਡੇ ਨਾਲ ਵੀ ਚੰਗਾ ਨਹੀਂ ਹੋਣ ਲੱਗਿਆ। ਤੇ ਚੰਗੇ ਨੂੰ ਚੰਗਾ ਕਹਿਣ ਦੀ ਹਿੰਮਤ ਰੱਖਦੇ ਆ ਤੇ ਮਾੜੇ ਨੂੰ ਮਾੜਾ ਕਹਿਣ ਦੀ ਹਿੰਮਤ ਰੱਖਦੇ ਆ। ਤੇ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਇਸ ਚੀਜ਼ ਨੂੰ ਛੱਡ ਦਿਓ ਯਾਰ। ਦੋ ਤਿੰਨ ਦੋ ਤਿੰਨ ਚਾਰ ਸਾਲ ਰੱਖਣੇ ਨੇ, ਜੇ ਤੁਸੀਂ ਛੋਟੇ ਹੁੰਦੇ ਤੋਂ ਪਾਲਦੇ ਹੋ, ਪਿਆਰ ਕਰੋ ਯਾਰ, ਦੋ ਤਿੰਨ ਸਾਲ ਹੋਰ ਰੱਖ ਲਓ, ਦੁੱਧ ਦੇਣਾ ਬੰਦ ਕਰ ਗਈ ਫਿਰ ਕੀ ਹੋਇਆ ਯਾਰ, ਸੱਤ ਸਾਲ ਤਾਂ ਤੁਹਾਨੂੰ ਉਹਨੇ ਫਾਇਦਾ ਹੀ ਦਿੱਤਾ ਜਿੰਨੇ ਵੀ ਸਾਲ ਉਹਨੇ ਦੁੱਧ ਦਿੱਤਾ। ਪਰ ਚਲੋ ਜੋ ਵੀ ਹੈ, ਉਮੀਦ ਇਹੀ ਕਰਾਂਗੇ, ਅਰਦਾਸ ਇਹੀ ਕਰਾਂਗੇ ਕਿ ਲੋਕਾਂ 'ਚ ਅਕਲ ਆਵੇ ਤੇ ਐਸੀ ਘਟਨਾਵਾਂ ਹੋਣ ਤੋਂ ਪਰਹੇਜ਼ ਹੋਵੇ। ਤੇ ਸਭ ਤੋਂ ਪਹਿਲਾਂ ਜਿਵੇਂ ਕਿ ਮੈਂ ਪਹਿਲਾਂ ਵੀ ਕਿਹਾ, ਰੁਦਰਾਕਸ਼ ਫਾਊਂਡੇਸ਼ਨ ਤੇ ਭਰਤ ਗੁਪਤਾ ਜੀ ਦਾ ਬਹੁਤ ਬਹੁਤ ਸ਼ੁਕਰੀਆ ਕਰਨਾ ਚਾਹੁੰਦਾ, ਤੇ ਜੇਸੀਬੀ ਵਾਲੇ ਵੀਰ ਜੋ ਆਏ ਉੱਥੇ ਮੌਕੇ 'ਤੇ, ਉਹਨਾਂ ਦਾ ਵੀ ਬਹੁਤ ਬਹੁਤ ਸ਼ੁਕਰੀਆ ਕਰਨਾ ਚਾਹੁੰਦਾ ਕਿ ਇੰਨੀ ਰਾਤ ਨੂੰ ਉਹਨਾਂ ਨੇ ਆ ਕੇ ਸੇਵਾ ਨਿਭਾਈ। ਤੇ ਗਊ ਮਾਤਾ ਨੂੰ ਤੁਸੀਂ ਦੇਖੋਗੇ ਐਂਡ ਤੱਕ ਪੂਰਾ ਸੰਸਕਾਰ ਕਰਤਾ ਪ੍ਰੋਪਰ ਨਮਕ ਪਾ ਕੇ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਸ਼ੇਅਰ ਕਰਿਓ ਤਾਂ ਕਿ ਕਿਸੇ ਇੱਕ ਦੇ ਦਿਮਾਗ ਦੇ ਵਿੱਚ ਵੀ ਗੱਲ ਆਵੇ, ਤਾਂ ਉਹ ਸਾਡੇ ਲਈ ਤਾਂ ਬਹੁਤ ਬੜੀ ਮੋਟੀਵੇਸ਼ਨ ਹੈ ਹੀ, ਤੇ ਸੰਸਾਰ ਦੇ ਵਿੱਚ ਫਰਕ ਪਊਗਾ। ਕਿਉਂਕਿ ਹਰ ਵਾਰ ਇੱਕੇ ਗੱਲ ਕਹਿਣਾ ਆ ਕਿ ਗਿਣਤੀ ਹਮੇਸ਼ਾ ਇੱਕ ਤੋਂ ਸ਼ੁਰੂ ਹੁੰਦੀ ਹੈ ਤੇ ਉਹ ਜਾਂਦੀ ਜਾਂਦੀ ਲੱਖਾਂ ਕਰੋੜਾਂ ਅਰਬਾਂ ਤੱਕ ਵੀ ਚਲੇ ਜਾਂਦੀ ਹੈ। ਤੇ ਫਰਕ ਪਊਗਾ, ਹੌਲੀ ਹੌਲੀ ਪਊਗਾ, ਕੋਸ਼ਿਸ਼ ਜਾਰੀ ਹੈ ਅਤੇ ਕਦੀ ਸਟੈਪ ਬੈਕ ਨਹੀਂ ਹੋਵਾਂਗੇ, ਕੋਸ਼ਿਸ਼ ਕਰਦੇ ਰਵਾਂਗੇ, ਜਿੰਨਾ ਕੁ ਰੱਬ ਨੇ ਦਿੱਤਾ ਉਨਾ ਕਰਦੇ ਰਵਾਂਗੇ। ਜਿਹੜੀ ਸੇਵਾ ਬਾਬੇ ਨਾਨਕ ਨੇ ਜਾਂ ਜਿਹੜੀ ਸੇਵਾ ਰੱਬ ਨੇ ਸਾਡੀ ਲਾਈ ਹੈ, ਉਹ ਸੇਵਾ ਅਸੀਂ ਕਰਦੇ ਰਹਾਂਗੇ ਅਤੇ ਇਹੀ ਚਾਹਾਂਗੇ ਕਿ ਲੋਕਾਂ ਦੇ ਵਿੱਚ ਬਦਲਾਵ ਆਵੇ, ਕਿਉਂਕਿ ਇਹਨਾਂ ਦੇ ਵਿੱਚ ਵੀ ਉਹੀ ਦਿਲ ਹੈ ਜੋ ਆਪਣੇ ਵਿੱਚ ਹੈ, ਇਹਨਾਂ ਦੇ ਵਿੱਚ ਵੀ ਉਹੀ ਖੂਨ ਰਗਦਾ ਜੋ ਆਪਣੇ ਵਿੱਚ ਰਗਦਾ। ਇਹਨਾਂ ਦੇ ਵਿੱਚ ਕੋਈ ਪਾਣੀ ਨਹੀਂ ਰਗਦਾ ਜਾਂ ਇਹਨਾਂ ਦੇ ਵਿੱਚ ਕੋਈ ਇਮੋਸ਼ਨਸ ਐਵੇਂ ਨਹੀਂ ਹੈਗਾ ਕਿ ਇਮੋਸ਼ਨਸ ਹੀ ਨਹੀਂ ਹੈਗੇ। ਇਹਨਾਂ ਨੂੰ ਜੋ ਮਰਜ਼ੀ ਮਾਰੀ ਚੱਲੋ, ਕੁਛ ਨਹੀਂ ਹੋਣਾ। ਜਿਹੜੇ ਲੋਕ ਕਰੂਰਤਾ ਕਰਦੇ ਨੇ ਇਹਨਾਂ ਜਾਨਵਰਾਂ ਦੇ ਪ੍ਰਤੀ ਜਾਂ ਜਿਹੜੇ ਲੋਕ ਖਾਰ ਰੱਖਦੇ ਨੇ ਉਹਨਾਂ ਉਹਨਾਂ ਦੇ ਪ੍ਰਤੀ ਜੋ ਇਹਨਾਂ ਦੀ ਸੇਵਾ ਦੇ ਵਿੱਚ ਹੱਥ ਹੱਥ ਰੁਝਾਉਂਦੇ ਨੇ, ਜਾਂ ਜਿਹੜੇ ਅੱਜ ਕੱਲ੍ਹ ਨਾ ਬਹੁਤ ਉਹ ਵਾਇਰਲ ਹੈ ਕਿ ਲੋਕ ਕੁੱਤਿਆਂ ਨੂੰ ਜਾਂ ਕੋਈ ਕਿਸੇ ਜਾਨਵਰ ਨੂੰ ਖਾਣਾ ਪਾ ਰਿਹਾ ਹੋਊਗਾ ਨਾ, ਕਿ ਉਹ ਤੋਂ ਬੜੀ ਹੇਟ ਕਰਦੇ ਨੇ, ਚਾਹੇ ਗਊ ਹੈ, ਚਾਹੇ ਸਾਂਢ ਹੈ, ਚਾਹੇ ਕੁੱਤਾ ਹੈ, ਕਿ ਹਾਂ ਬਈ ਸਾਡੇ ਦਰਾਂ ਮੂਹਰੇ ਗੋਹਾ ਕਰ ਦੂ ਜਾਂ ਬਾਥਰੂਮ ਕਰ ਦੂ। ਬਾਈ ਯਾਰ, ਕਿੱਥੇ ਲੈ ਜਾਣੇ ਤੁਸੀਂ ਘਰ, ਕਿੱਥੇ ਲੈ ਜਾਣਾ ਸਭ ਕੁਛ ਤੁਸੀਂ? ਛੱਡ ਦਿਓ ਇਹ ਸਭ ਕੁਛ, ਮੇਰਾ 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 ਮੇਰਾ, ये सब उस मालक का है तो उसका ही रहने दो भाई, ये सब जीव ही उनके ही हैं। ਠੀਕ ਹੈ ਜੀ, ਬੇਨਤੀ ਕਰ ਸਕਦੇ ਹਾਂ ਸਾਰਿਆਂ ਮੂਹਰੇ, ਅਰਦਾਸ ਕਰਿਓ ਕਿ ਆਤਮਾ ਨੂੰ ਸ਼ਾਂਤੀ ਮਿਲੇ। ਅਤੇ ਸਾਰੇ ਵੀਰ ਜੋ ਮੌਕੇ 'ਤੇ ਮੌਜੂਦ ਸੀਗੇ, ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਕਰਨਾ ਚਾਹੁੰਦਾ। ਐਸ ਐਚ ਓ ਸਾਹਿਬ ਅਤੇ ਉਹਨਾਂ ਦੀ ਪਾਰਟੀ ਮੌਜੂਦ ਸੀਗੀ, ਉਹਨਾਂ ਦੀ ਸਾਰੀ ਟੀਮ ਮੌਜੂਦ ਸੀ, ਉਹਨਾਂ ਦਾ ਵੀ ਬਹੁਤ ਸ਼ੁਕਰੀਆ ਕਰਨਾ ਚਾਹੁੰਦਾ, ਉਹਨਾਂ ਨੇ ਵੀ ਜਿਹੜੀ ਮਦਦ ਕੀਤੀ। ਅਤੇ ਅਰਦਾਸ ਕਰਿਓ ਕਿ ਆਤਮਾ ਨੂੰ ਸ਼ਾਂਤੀ ਮਿਲੇ ਅਤੇ ਸਾਰੇ ਵੀਰਾਂ ਵੀਰਾਂ ਅਤੇ ਵੀਰਾਂ ਦੇ ਪਰਿਵਾਰ ਲਈ ਅਰਦਾਸ ਕਰਿਓ ਕਿ ਹਮੇਸ਼ਾ ਖੁਸ਼ ਰਹਿਣ ਜੋ ਸੇਵਾ ਨਿਭਾਉਂਦੇ ਨੇ। ਹਰ ਵਾਰ ਇੱਕੇ ਗੱਲ ਕਹਿਣਾ ਹੈ, ਕਿਉਂਕਿ ਤੁਹਾਡੀ ਅਰਦਾਸ ਹੀ ਸਾਡੀ ਮੋਟੀਵੇਸ਼ਨ ਹੈ ਅਤੇ ਤੁਹਾਡੇ ਅਰਦਾਸਾਂ ਦੇ ਸਿਰ ਦੇ ਉੱਤੇ ਹੀ ਅਸੀਂ ਸੇਵਾ ਕਰ ਰਹੇ ਹਾਂ। ਸਤਿ ਸ਼੍ਰੀ ਅਕਾਲ ਅਤੇ ਜੈ ਸ਼੍ਰੀ ਰਾਮ ਜੀ।